ਸ਼ਹਿਰ ਦੇ ਵਿੱਚ ਸੋਲਿਡ ਵੇਸਟ ਮੈਨੇਜਮੈਂਟ ਰੂਲਸ ਆਏ।
ਅਸੀਂ ਸਾਰੇ ਆਪਣੇ
ਉਸ ਸੰਬੰਧ ਦੇ ਵਿੱਚ ਕੁਝ ਸਮਾਂ ਲਵਾਂਗਾ।
ਫਰਜ਼ਾਂ ਦੇ ਪ੍ਰਤੀ, ਅਧਿਕਾਰਾਂ ਦੇ ਪ੍ਰਤੀ ਅਸੀਂ ਸਾਰੇ ਸੁਚੇਤ ਹਾਂ।
ਆਪਾਂ ਜੋ ਇੱਥੇ ਤਿਆਰੀ ਕਰ ਰਹੇ ਹਾਂ, ਰਿਹਰਸਲ ਹੋ ਰਹੀ ਗਣਤੰਤਰ ਦਿਵਸ
ਜਿਹੜੇ ਮਸਲੇ ਨੇ, ਉਹ ਘਰ ਬੈਠੇ ਹੀ ਹੱਲ ਹੋ ਸਕਦੇ ਨੇ। ਮਾਨਯੋਗ ਈਓ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਫੁੱਲ ਡਰੈਸ ਰਿਹਰਸਲ ਦੇ ਵਿੱਚ ਜੋ ਸਹੀ ਗੱਲਾਂ ਨੇ, ਬੱਚਿਆਂ ਨੂੰ ਇਸ ਗੱਲ ਦੇ ਲਈ ਖਾਸ ਤੌਰ ਤੇ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਬੱਚੇ ਅਕਸਰ ਜਿਹੜੇ ਸਾਡੀ ਗੰਦਗੀ ਦੇ ਵਿੱਚ ਕਾਫੀ ਸਾਈ ਸਿੱਧ ਹੁੰਦੇ ਨੇ ਔਰ ਗੰਦਗੀ ਤੋਂ ਸਾਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਇਹ ਆਪਾਂ ਸਭ ਨੂੰ ਇਹ ਉਹ ਪਵਿੱਤਰ ਭਾਰਤ ਨੂੰ
ਸੋ ਈਓ ਸਾਹਿਬ ਦਾ ਵੀ ਜਿਹੜਾ ਮੇਨ ਮਕਸਦ ਇਹੀ ਸੀ ਬੱਚਿਆਂ ਨੂੰ ਸੁਚੇਤ ਕਰਨ ਦੇ ਲਈ। ਸੋ ਪਿਆਰੇ ਬੱਚਿਓ, ਆਪਾਂ ਸਾਰੇ ਇਸ ਗੱਲ ਦਾ ਵੀ ਅੱਜ ਪ੍ਰਣ ਕਰਕੇ ਜਾਈਏ ਕਿ ਜਿਹੜੀ ਜਿਹੜੀਆਂ ਨਿਯਮਾਂ ਦੀ ਅਸੀਂ ਪਾਲਣਾ ਕਰਦੇ ਹਾਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਬਹੁਤ ਸਾਰੇ ਪੇਰੈਂਟਸ ਹੁੰਦੇ ਨੇ ਕਿ ਬੱਚਿਆਂ ਨੂੰ 14, 12 ਸਾਲ ਦੇ ਬੱਚਿਆਂ ਨੂੰ ਹੀ ਐਕਟਿਵਾ ਔਰ ਦੂਜੇ ਜਿਹੜੀ ਵਹੀਕਲ ਚਲਾਉਣਾ ਸਿਖਾਉਂਦੇ
ਸਾਡੇ ਮਹਿਕਮੇ ਦੇ ਵਿੱਚ ਸਫਾਈ ਦਾ ਅਭਿਆਨ ਹੁੰਦਾ ਹੈ, ਜਾਂ ਫਿਰ ਸੋਲਿਡ ਵੇਸਟ ਮੈਨੇਜਮੈਂਟ ਕਰਨੀ ਹੈ, ਕੂੜਾ ਕਰਕਟ ਮੈਨੇਜਮੈਂਟ ਕਰਨੀ ਹੈ।
ਸਾਊਂਡ, ਕਮਲ ਸਾਊਂਡ। ਉਦੋਂ ਵਧੀਆ ਸਾਊਂਡ ਲੈ ਕੇ ਆਇਓ, ਦੇਖ ਲਓ, ਨਹੀਂ ਤੇ ਫਿਰ ਕਮਲ ਸਾਊਂਡ। ਅੱਜ ਵੀ ਸਾਊਂਡ ਵਧੀਆ ਸੀ, ਪਰ ਥੋੜੀ ਜਿਹੀ ਕਿ ਨਾ, ਹਾਂ, ਕੋਈ ਗੱਲ ਨਹੀਂ, ਪ੍ਰੋਬਲਮ। ਇੰਚਾਰਜ ਸਾਹਿਬਾਨ ਨੂੰ ਸਾਡੀ ਬਾਰ-ਬਾਰ, ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ
ਤਾਂ ਅੱਜ ਪੰਜਾਬ ਦੇ ਵਿੱਚ ਖਾਸ ਕਰਕੇ
ਅਸੀਂ ਸਾਰੇ ਆਪਣੇ
ਹਰ ਇੱਕ ਵਿਦਿਆਰਥੀ
ਫਰਜ਼ਾਂ ਦੇ ਪ੍ਰਤੀ, ਅਧਿਕਾਰਾਂ ਦੇ ਪ੍ਰਤੀ ਅਸੀਂ ਸਾਰੇ ਸੁਚੇਤ ਹਾਂ। ਧਰਨੇ ਵੀ ਜਿਹੜੇ ਮਸਲੇ ਨੇ, ਉਹ ਘਰ ਬੈਠੇ ਹੀ ਹੱਲ ਹੋ ਸਕਦੇ ਨੇ। ਮਾਨਯੋਗ ਈਓ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਫੁੱਲ ਡਰੈਸ ਰਿਹਰਸਲ ਦੇ ਵਿੱਚ ਜੋ ਸਹੀ ਗੱਲਾਂ ਨੇ, ਬੱਚਿਆਂ ਨੂੰ ਇਸ ਗੱਲ ਦੇ ਲਈ ਖਾਸ ਤੌਰ ਤੇ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਬੱਚੇ ਅਕਸਰ ਜਿਹੜੇ ਸਾਡੀ ਗੰਦਗੀ ਦੇ ਵਿੱਚ ਕਾਫੀ ਸਾਈ ਸਿੱਧ ਹੁੰਦੇ ਨੇ ਔਰ ਗੰਦਗੀ ਤੋਂ ਸਾਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਅੱਛਾ ਲੱਗਦਾ ਹੈ, ਪਰੰਤੂ ਜੇ ਉਸ ਨੂੰ ਥੋੜਾ ਸੋਸਾਇਟੀ ਹੈ।
ਸੋ ਈਓ ਸਾਹਿਬ ਦਾ ਵੀ ਜਿਹੜਾ ਮੇਨ ਮਕਸਦ ਇਹੀ ਸੀ ਬੱਚਿਆਂ ਨੂੰ ਸੁਚੇਤ ਕਰਨ ਦੇ ਲਈ। ਸੋ ਪਿਆਰੇ ਬੱਚਿਓ, ਆਪਾਂ ਸਾਰੇ ਇਸ ਗੱਲ ਦਾ ਵੀ ਅੱਜ ਪ੍ਰਣ ਕਰਕੇ ਜਾਈਏ ਕਿ ਜਿਹੜੀ ਜਿਹੜੀਆਂ ਨਿਯਮਾਂ ਦੀ ਅਸੀਂ ਪਾਲਣਾ ਕਰਦੇ ਹਾਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਬਹੁਤ ਸਾਰੇ ਪੇਰੈਂਟਸ ਹੁੰਦੇ ਨੇ ਕਿ ਬੱਚਿਆਂ ਨੂੰ 14, 12 ਸਾਲ ਦੇ ਬੱਚਿਆਂ ਨੂੰ ਹੀ ਐਕਟਿਵਾ ਔਰ ਦੂਜੇ ਜਿਹੜੀ ਵਹੀਕਲ ਚਲਾਉਣਾ ਸਿਖਾਉਂਦੇ
ਸ਼ੇਪ ਦਿੰਦਾ ਹੈ।
ਸਾਊਂਡ, ਕਮਲ ਸਾਊਂਡ। ਉਦੋਂ ਵਧੀਆ ਸਾਊਂਡ ਲੈ ਕੇ ਆਇਓ, ਦੇਖ ਲਓ, ਨਹੀਂ ਤੇ ਫਿਰ ਕਮਲ ਸਾਊਂਡ। ਅੱਜ ਵੀ ਸਾਊਂਡ ਵਧੀਆ ਸੀ, ਪਰ ਥੋੜੀ ਜਿਹੀ ਕਿ ਨਾ, ਹਾਂ, ਕੋਈ ਗੱਲ ਨਹੀਂ, ਪ੍ਰੋਬਲਮ। ਇੰਚਾਰਜ ਸਾਹਿਬਾਨ ਨੂੰ ਸਾਡੀ ਬਾਰ-ਬਾਰ, ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ
ਅਸੀਂ ਉਹਦੇ ਵਿੱਚ ਜੇ ਕੋਈ ਕੰਚ ਟੁੱਟ ਗਿਆ, ਅਸੀਂ ਉਹ ਵੀ ਉਹਦੇ ਵਿੱਚ ਪਾ ਦਿੰਦੇ ਹਾਂ।
ਸਾਰੇ ਆਪਣੇ
ਕੋਈ ਬੱਚੇ ਦਾ ਡਾਈਪਰ ਹੈ, ਅਸੀਂ ਉਹ ਵੀ ਉਹਦੇ ਵਿੱਚ ਪਾ ਦਿੰਦੇ ਹਾਂ।
ਫਰਜ਼ਾਂ ਦੇ ਪ੍ਰਤੀ, ਅਧਿਕਾਰਾਂ ਦੇ ਪ੍ਰਤੀ ਅਸੀਂ ਸਾਰੇ ਸੁਚੇਤ ਹਾਂ। ਧਰਨੇ ਜਿਹੜੇ ਮਸਲੇ ਨੇ, ਉਹ ਘਰ ਬੈਠੇ ਹੀ ਹੱਲ ਹੋ ਸਕਦੇ ਨੇ। ਮਾਨਯੋਗ ਈਓ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਫੁੱਲ ਡਰੈਸ ਰਿਹਰਸਲ ਦੇ ਵਿੱਚ ਜੋ ਸਹੀ ਗੱਲਾਂ ਨੇ, ਬੱਚਿਆਂ ਨੂੰ ਇਸ ਗੱਲ ਦੇ ਲਈ ਖਾਸ ਤੌਰ ਤੇ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਬੱਚੇ ਅਕਸਰ ਜਿਹੜੇ ਸਾਡੀ ਗੰਦਗੀ ਦੇ ਵਿੱਚ ਕਾਫੀ ਸਾਇੰਸ ਦੇ ਹੁੰਦੇ ਨੇ ਔਰ ਗੰਦਗੀ ਤੋਂ ਸਾਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਈਓ ਸਾਹਿਬ ਦਾ ਵੀ ਜਿਹੜਾ ਮੇਨ ਮਕਸਦ ਇਹੀ ਸੀ ਬੱਚਿਆਂ ਨੂੰ ਸੁਚੇਤ ਕਰਨ ਦੇ ਲਈ। ਸੋ ਪਿਆਰੇ ਬੱਚਿਓ, ਆਪਾਂ ਸਾਰੇ ਇਸ ਗੱਲ ਦਾ ਵੀ ਅੱਜ ਪ੍ਰਣ ਕਰਕੇ ਜਾਈਏ ਕਿ ਜਿਹੜੀ ਜਿਹੜੀਆਂ ਨਿਯਮਾਂ ਦੀ ਅਸੀਂ ਪਾਲਣਾ ਕਰਦੇ ਹਾਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਬਹੁਤ ਸਾਰੇ ਪੇਰੈਂਟਸ ਹੁੰਦੇ ਨੇ ਕਿ ਬੱਚਿਆਂ ਨੂੰ 14-12 ਸਾਲ ਦੇ ਬੱਚਿਆਂ ਨੂੰ ਹੀ ਐਕਟਿਵਾ ਤੇ ਜਿਹੜੀ ਵਹੀਕਲ ਚਲਾਉਣਾ ਸਿਖਾ ਦਿੰਦੇ। ਸਾਊਂਡ, ਕਮਲ ਸਾਊਂਡ, ਉਦੋਂ ਵਧੀਆ ਸਾਊਂਡ ਲੈ ਕੇ ਆਇਓ, ਦੇਖ ਲਓ, ਨਹੀਂ ਤੇ ਫਿਰ ਕਮਲ ਸਾਊਂਡ, ਅੱਜ ਵੀ ਸਾਊਂਡ ਵਧੀਆ ਸੀ, ਪਰ ਥੋੜੀ ਜਿਹੀ ਕਿ ਨਾ, ਹਾਂ, ਕੋਈ ਗੱਲ ਨਹੀਂ, ਪ੍ਰੋਬਲਮ।
ਵਿਵਸਥਾ ਨੇ ਸਾਰੀਆਂ।
ਇੰਚਾਰਜ ਸਾਹਿਬਾਨ ਨੂੰ ਸਾਡੀ ਬਾਰ-ਬਾਰ, ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ
ਪੈਡਸ ਨੇ ਜਾਂ ਫਿਰ ਮਲ ਮੂਤਰ ਨਾਲ ਪੁੱਛਿਆ ਹੋਇਆ ਕੋਈ ਡਾਈਪਰ ਹੈ,
ਸਾਰੇ ਆਪਣੇ ਫਰਜ਼ਾਂ ਦੇ ਪ੍ਰਤੀ, ਅਧਿਕਾਰਾਂ ਦੇ ਪ੍ਰਤੀ ਆਪਾਂ ਸਾਰੇ ਸੁਚੇਤ ਹਾਂ। ਧਰਨੇ ਜਿਹੜੇ ਮਸਲੇ ਨੇ, ਉਹ ਘਰ ਬੈਠੇ ਹੀ ਹੱਲ ਹੋ ਸਕਦੇ ਨੇ। ਮਾਨਯੋਗ ਈਓ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਫੁੱਲ ਡਰੈਸ ਰਿਹਰਸਲ ਦੇ ਵਿੱਚ ਜੋ ਸਹੀ ਗੱਲਾਂ ਨੇ, ਬੱਚਿਆਂ ਨੂੰ ਇਸ ਗੱਲ ਦੇ ਲਈ ਖਾਸ ਤੌਰ ਤੇ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਬੱਚੇ ਅਕਸਰ ਜਿਹੜੇ ਸਾਡੀ ਗੰਦਗੀ ਦੇ ਵਿੱਚ ਕਾਫੀ ਸਾਇੰਸ ਦੇ ਹੁੰਦੇ ਨੇ ਔਰ ਗੰਦਗੀ ਤੋਂ ਸਾਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਈਓ ਸਾਹਿਬ ਦਾ ਵੀ ਜਿਹੜਾ ਮੇਨ ਮਕਸਦ ਇਹੀ ਸੀ ਬੱਚਿਆਂ ਨੂੰ ਸੁਚੇਤ ਕਰਨ ਦੇ ਲਈ। ਸੋ ਪਿਆਰੇ ਬੱਚਿਓ, ਆਪਾਂ ਸਾਰੇ ਇਸ ਗੱਲ ਦਾ ਵੀ ਅੱਜ ਪ੍ਰਣ ਕਰਕੇ ਜਾਈਏ ਕਿ ਜਿਹੜੀ ਜਿਹੜੀਆਂ ਨਿਯਮਾਂ ਦੀ ਅਸੀਂ ਪਾਲਣਾ ਕਰਦੇ ਹਾਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਬਹੁਤ ਸਾਰੇ ਪੇਰੈਂਟਸ ਹੁੰਦੇ ਨੇ ਕਿ ਬੱਚਿਆਂ ਨੂੰ 14-12 ਸਾਲ ਦੇ ਬੱਚਿਆਂ ਨੂੰ ਹੀ ਐਕਟਿਵਾ ਤੇ ਜਿਹੜੀ ਵਹੀਕਲ ਚਲਾਉਣਾ ਸਿਖਾ ਦਿੰਦੇ।
ਕਚਰਾ ਆਪਾਂ ਨੂੰ ਠੀਕ ਲੱਗਦਾ। ਇਸ ਤੋਂ ਇਲਾਵਾ ਖਾਸ ਤੌਰ ਤੇ ਹੁਣ ਆਪਾਂ
ਸਾਊਂਡ, ਕਮਲ ਸਾਊਂਡ, ਉਦੋਂ ਵਧੀਆ ਸਾਊਂਡ ਲੈ ਕੇ ਆਇਓ, ਦੇਖ ਲਓ, ਨਹੀਂ ਤੇ ਫਿਰ ਕਮਲ ਸਾਊਂਡ, ਅੱਜ ਵੀ ਸਾਊਂਡ ਵਧੀਆ ਸੀ, ਪਰ ਥੋੜੀ ਜਿਹੀ ਕਿ ਨਾ, ਹਾਂ, ਕੋਈ ਗੱਲ ਨਹੀਂ, ਪ੍ਰੋਬਲਮ। ਇੰਚਾਰਜ ਸਾਹਿਬਾਨ ਨੂੰ ਸਾਡੀ ਬਾਰ-ਬਾਰ, ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ
ਉਸ ਤੋਂ ਬਾਅਦ ਹੁਣ ਪਤਝੜ ਤੋਂ ਬਾਅਦ ਹੁੰਦਾ।
ਬਿਲਕੁਲ। ਅਸੀਂ ਸਾਰੇ ਆਪਣੇ
ਸ਼ਹਿਰ ਦੇ ਵਿੱਚ ਸਾਰੀਆਂ ਸੜਕਾਂ ਪੱਤਿਆਂ ਨਾਲ ਭਰ ਜਾਂਦੀਆਂ
ਫਰਜ਼ਾਂ ਦੇ ਪ੍ਰਤੀ, ਅਧਿਕਾਰਾਂ ਦੇ ਪ੍ਰਤੀ ਆਪਾਂ ਸਾਰੇ ਸੁਚੇਤ ਹਾਂ। ਧਰਨੇ ਜਿਹੜੇ ਮਸਲੇ ਨੇ, ਉਹ ਘਰ ਬੈਠੇ ਹੀ ਹੱਲ ਹੋ ਸਕਦੇ ਨੇ। ਮਾਨਯੋਗ ਈਓ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਫੁੱਲ ਡਰੈਸ ਰਿਹਰਸਲ ਦੇ ਵਿੱਚ ਜੋ ਸਹੀ ਗੱਲਾਂ ਨੇ, ਬੱਚਿਆਂ ਨੂੰ ਇਸ ਗੱਲ ਦੇ ਲਈ ਖਾਸ ਤੌਰ ਤੇ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਬੱਚੇ ਅਕਸਰ ਜਿਹੜੇ ਸਾਡੀ ਗੰਦਗੀ ਦੇ ਵਿੱਚ ਕਾਫੀ ਸਾਇੰਸ ਦੇ ਹੁੰਦੇ ਨੇ ਔਰ ਗੰਦਗੀ ਤੋਂ ਸਾਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਈਓ ਸਾਹਿਬ ਦਾ ਵੀ ਜਿਹੜਾ ਮੇਨ ਮਕਸਦ ਇਹੀ ਸੀ ਬੱਚਿਆਂ ਨੂੰ ਸੁਚੇਤ ਕਰਨ ਦੇ ਲਈ। ਸੋ ਪਿਆਰੇ ਬੱਚਿਓ, ਆਪਾਂ ਸਾਰੇ ਇਸ ਗੱਲ ਦਾ ਵੀ ਅੱਜ ਪ੍ਰਣ ਕਰਕੇ ਜਾਈਏ ਕਿ ਜਿਹੜੀ ਜਿਹੜੀਆਂ ਨਿਯਮਾਂ ਦੀ ਅਸੀਂ ਪਾਲਣਾ ਕਰਦੇ ਹਾਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਬਹੁਤ ਸਾਰੇ ਪੇਰੈਂਟਸ ਹੁੰਦੇ ਨੇ ਕਿ ਬੱਚਿਆਂ ਨੂੰ 14-12 ਸਾਲ ਦੇ ਬੱਚਿਆਂ ਨੂੰ ਹੀ ਐਕਟਿਵਾ ਔਰ ਦੂਜੇ ਜਿਹੜੀ ਵਹੀਕਲ ਚਲਾਉਣਾ ਸਿਖਾ ਦਿੰਦੇ।
ਉਹ ਉਸੇ ਤਰੀਕੇ ਨਾਲ ਹੀ ਕੀਤਾ ਹੋਇਆ ਉਪਰਾਲਾ, ਕੀਤਾ ਹੋਇਆ ਉਪਰਾਲਾ ਸਾਡੇ
ਸਾਊਂਡ, ਕਮਲ ਸਾਊਂਡ। ਉਦੋਂ ਵਧੀਆ ਸਾਊਂਡ ਲੈ ਕੇ ਆਇਓ, ਦੇਖ ਲਓ, ਨਹੀਂ ਤੇ ਫਿਰ ਕਮਲ ਸਾਊਂਡ, ਅੱਜ ਵੀ ਸਾਊਂਡ ਵਧੀਆ ਸੀ, ਪਰ ਥੋੜੀ ਜਿਹੀ ਕਿ ਨਾ, ਹਾਂ, ਕੋਈ ਗੱਲ ਨਹੀਂ, ਪ੍ਰੋਬਲਮ।
ਹੁਣ ਮੈਂ ਜ਼ਿਆਦਾ
ਇੰਚਾਰਜ ਸਾਹਿਬਾਨ ਨੂੰ ਸਾਡੀ ਬਾਰ-ਬਾਰ ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ
ਰਾਈਟ ਹੈ, ਸਾਡੇ ਪਾਰਟ ਤੇ ਵੀਕਨੈਸਿਸ ਹੈਗੀਆਂ ਨੇ, ਕੋਈ ਸਾਡੇ ਵਿੱਚ ਹੋ ਸਕਦੀਆਂ ਨੈਗਲੀਜੈਂਸ ਹੋਣ, ਕੰਪਲੇਂਟ
ਅਸੀਂ ਸਾਰੇ ਆਪਣੇ ਫਰਜ਼ਾਂ ਦੇ ਪ੍ਰਤੀ, ਅਧਿਕਾਰਾਂ ਦੇ ਪ੍ਰਤੀ ਅਸੀਂ ਸਾਰੇ ਸੁਚੇਤ ਹਾਂ। ਧਰਨੇ ਵਿੱਚ ਜਿਹੜੇ ਮਸਲੇ ਨੇ, ਉਹ ਘਰ ਬੈਠੇ ਹੀ ਹੱਲ ਹੋ ਸਕਦੇ ਨੇ। ਮਾਨਯੋਗ ਈਓ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਫੁੱਲ ਡਰੈਸ ਰਿਹਰਸਲ ਦੇ ਵਿੱਚ ਜੋ ਸਹੀ ਗੱਲਾਂ ਨੇ, ਬੱਚਿਆਂ ਨੂੰ ਇਸ ਗੱਲ ਦੇ ਲਈ ਖਾਸ ਤੌਰ ਤੇ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਬੱਚੇ ਅਕਸਰ ਜਿਹੜੇ ਸਾਡੀ ਗੰਦਗੀ ਦੇ ਵਿੱਚ ਕਾਫੀ ਸਾਇੰਸ ਦੇ ਹੁੰਦੇ ਨੇ ਔਰ ਗੰਦਗੀ ਤੋਂ ਸਾਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਵੇਸਟ ਘੱਟ ਪੈਦਾ ਕਰਨ,
ਸੋ ਈਓ ਸਾਹਿਬ ਦਾ ਵੀ ਜਿਹੜਾ ਮੇਨ ਮਕਸਦ ਇਹੀ ਸੀ ਬੱਚਿਆਂ ਨੂੰ ਸੁਚੇਤ ਕਰਨ ਦੇ ਲਈ। ਸੋ ਪਿਆਰੇ ਬੱਚਿਓ, ਆਪਾਂ ਸਾਰੇ ਇਸ ਗੱਲ ਦਾ ਵੀ ਅੱਜ ਪ੍ਰਣ ਕਰਕੇ ਜਾਈਏ ਕਿ ਜਿਹੜੀ ਜਿਹੜੀਆਂ ਨਿਯਮਾਂ ਦੀ ਅਸੀਂ ਪਾਲਣਾ ਕਰਦੇ ਹਾਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਬਹੁਤ ਸਾਰੇ ਪੇਰੈਂਟਸ ਹੁੰਦੇ ਨੇ ਕਿ ਬੱਚਿਆਂ ਨੂੰ 14-12 ਸਾਲ ਦੇ ਬੱਚਿਆਂ ਨੂੰ ਹੀ ਐਕਟਿਵਾ ਔਰ ਦੂਜੇ ਜਿਹੜੀ ਵਹੀਕਲ।